ਵੀ ਅਸਤੀਫਾ ਕਿਵੇਂ ਦਿੱਤਾ ਹੈ, ਕਿਉਂ ਨਹੀਂ ਦਿੱਤਾ ਹੈ। ਤੇ ਸਾਡੇ ਸ਼ੁਰੂ ਦੀ ਗੱਲ ਇਹੀ ਹੈਗੀ ਕਿ ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਆਊਗਾ, ਉਹ ਸਾਰੇ ਅਸੀਂ ਇਨ ਬਿਨ ਮੰਨਾਂਗੇ। ਔਰ ਮੈਨੂੰ ਵਿਸ਼ਵਾਸ ਹੈ ਕਿ ਉਹ ਸਾਰਿਆਂ ਨੂੰ ਇਕੱਠੇ ਕਰਨਗੇ, ਇਹ ਮੈਨੂੰ ਵਿਸ਼ਵਾਸ ਹੈ।
ਪਾਰਟੀ ਇਕਜੁੱਟ
ਇਕਜੁੱਟ ਹੋਣਗੇ। ਜੋ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਕੋਈ ਨਾ ਨਹੀਂ ਕਰ ਸਕਦਾ। ਉਹਨਾਂ ਕੋਈ ਬੇਨਤੀ ਥੋੜ੍ਹਾ ਕਰਨੀ, ਉਹਨਾਂ ਤਾਂ ਹੁਕਮ ਕਰਨਾ ਹੈ ਵੀ ਆਹ ਕਰੋ, ਔਰ ਸਾਰੇ ਬੰਦੇ ਉਹਦੇ ਫੁੱਲ ਚੜਾਉਣਗੇ। ਕਿਸੇ ਦੀ ਹਿੰਮਤ ਹੈ ਨਹੀਂ, ਇੱਕ ਵੀ ਅੱਧੀ ਮੰਗ ਹੈ ਨਹੀਂ, ਇੱਕ ਵੀ ਅੱਧੀ ਮੰਗ ਨਹੀਂ।
ਤੁਹਾਡੇ ਗਰੁੱਪ ਚੋਂ
ਇੱਕੋ ਮੰਗ ਹੈ ਕਿ ਜੋ ਸ਼੍ਰੀ ਅਕਾਲ ਤਖਤ ਜਥੇਦਾਰ ਫੈਸਲਾ ਕਰ ਦੇਣਗੇ। ਸਾਡੇ ਮਨ 'ਤੇ ਇੱਕ ਬੋਝ ਸੀ ਕਿ ਅੱਜ ਤੋਂ ਜੇ ਦੇਖੀਏ ਆਲਮੋਸਟ ਤਕਰੀਬਨ 8-9 ਸਾਲ ਹੋ ਗਏ, ਜਿਹੜੀਆਂ ਵੱਡੀਆਂ ਗਲਤੀਆਂ ਹੋਈਆਂ, ਬੱਜਰ ਗਲਤੀਆਂ ਹੋਈਆਂ, ਕਿ ਉਹਨਾਂ ਦੀ ਮਾਫੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੰਗੀ ਜਾਵੇ। ਸਾਡਾ ਕਸੂਰ ਸੀ ਕਿ ਅਸੀਂ ਉਦੋਂ ਹੀ ਨਹੀਂ ਬੋਲੇ, ਅਸੀਂ ਵਿਦਇਨ ਪਾਰਟੀ ਗੱਲ ਕਰਦੇ ਰਹੇ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਰਹੇ ਕਿ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਈਏ, ਆਪਣੀਆਂ ਗਲਤੀਆਂ ਨੇ, ਪਰ ਉਹ ਇਸ ਗੱਲ ਤੇ ਆਏ ਨਹੀਂ। ਉਹਨੂੰ ਫਿਰ ਇਹ ਵੀ ਕਿਹਾ ਵੀ ਤੁਸੀਂ ਰਿਜ਼ਾਈਨ ਕਰ ਲਓ, ਕੋਈ ਹੋਰ ਪੰਜ ਬੰਦੇ ਬਣਾ ਦਿਓ, ਇੱਕ ਬੰਦਾ ਬਣਾ ਦਿਓ, ਆਪਣੀ ਮਰਜ਼ੀ ਨਾਲ ਬਣਾ ਦਿਓ, ਪਰ ਉਹ ਉਸ ਗੱਲ ਤੇ ਵੀ ਪਏ। ਅਸੀਂ ਤਕਰੀਬਨ ਤਕਰੀਬਨ 5-6 ਸਾਲ ਵੇਟ ਕਰੀ ਹੈ, ਫਿਰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਗਏ ਹਾਂ ਕਿ ਆਹ ਗਲਤੀਆਂ ਹੋਈਆਂ, ਸਾਡੀ ਇਹ ਗਲਤੀ ਹੈ ਵੀ ਅਸੀਂ ਆਹ ਟਾਈਮ ਗਵਾਇਆ, ਅਸੀਂ 5-6 ਸਾਲ ਗਵਾਏ ਨੇ ਤੇ ਅੱਜ ਅਸੀਂ ਤੁਹਾਡੇ ਕੋਲ ਆਏ ਹਾਂ। ਧੰਨਵਾਦ। ਇਹ ਕਰਤਾ ਗੁਰੂ ਮਹਾਰਾਜ ਰਹੇ ਸੱਚੇ ਪਾਤਸ਼ਾਹ ਆਪ ਕਰ ਰਹੇ ਨੇ। ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਗਏ ਨੇ ਅਕਾਲ ਤਖਤ ਸਾਹਿਬ ਤੇ, ਉਦੋਂ ਸਾਰਾ ਕਿਹਾ ਵੀ ਮੈਂ ਪਾਰਟੀ ਦਾ ਪ੍ਰਧਾਨ ਸੀ, ਮੈਂ ਆਪਣੀ ਝੋਲੀ ਦੇ ਵਿੱਚ ਪਾਉਣਾ। ਹੁਣ ਕਿਹਨੇ ਪੜਾਇਆ ਕਿਹਨੇ ਨਹੀਂ ਪੜਾਇਆ ਤਾਂ ਗੁਰੂ ਮਹਾਰਾਜ ਨੂੰ ਪਤਾ ਹੈ। ਕਿ ਹੁਣ ਕਹਿੰਦੇ ਨੇ ਕਿ ਜੀ ਨਹੀਂ, ਇਹ ਸਾਰਾ ਝੂਠ ਹੀ ਹੈ। ਇਹ ਗੁਰੂ ਮਹਾਰਾਜ ਨੂੰ ਪਤਾ ਵੀ ਝੂਠ ਹੈ ਜਾਂ ਸੱਚ ਹੈ, ਇਹ ਤਾਂ ਪਰਮਾਤਮਾ ਨੂੰ ਪਤਾ ਹੈ, ਕਿਉਂਕਿ ਉਹਨਾਂ ਦੀ ਸਰਕਾਰ ਦੇ ਵਿੱਚ ਹੋਇਆ ਹੈ, ਉਹਨਾਂ ਦੇ ਟਾਈਮ ਦੇ ਵਿੱਚ ਹੋਇਆ ਹੈ, ਉਹ ਹੋਮ ਮਿਨਿਸਟਰ ਸੀਗੇ। ਪਰ ਹੁਣ ਪਹਿਲਾਂ ਉਹ ਗੱਲ ਕਹਿਣੀ ਤੇ ਹੁਣ ਇਹ ਗੱਲ ਕਰਨੀ, ਬਹੁਤ ਬੜਾ ਫਰਕ ਹੈ, ਬਹੁਤ ਬੜਾ ਫਰਕ ਹੈ, ਛੋਟਾ ਫਰਕ ਨਹੀਂ ਹੈ, ਬਹੁਤ ਬੜਾ ਫਰਕ ਹੈ। ਉਹ ਜਿਹੜੀ ਗੱਲ ਹੁਣ ਕਹਿ ਰਹੇ ਨੇ ਸਾਰੇ ਜਿਹੜੇ ਬੰਦੇ ਨੇ, ਉਹ ਸਰਦਾਰ ਸੁਖਬੀਰ ਸਿੰਘ ਦੇ ਪਰਿਵਾਰ ਦੇ ਮੈਂਬਰ ਨੇ, ਆਪਾਂ ਗੱਲ ਕਹਿ ਲਈਏ, ਚਾਹੇ ਵਰਕਿੰਗ ਕਮੇਟੀ ਹੈ, ਅਸੀਂ ਵੀ ਉਹਦੇ ਵਿੱਚੋਂ ਸੀਗੇ, ਉਸੇ ਟੀਮ ਦੇ ਵਿੱਚੋਂ ਸੀਗੇ। ਅਸੀਂ ਚਲੋ ਨਿਕਲ ਕੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਏ, ਪਰ ਜੇ ਐਕਸੈਪਟ ਕਰਦੇ ਨੇ ਤਾਂ ਵੀ ਉਹਦੀ ਮਰਜ਼ੀ ਨਾਲ ਹੋਣਾ, ਜੇ ਨਹੀਂ ਐਕਸੈਪਟ ਕਰਦੇ ਤਾਂ ਵੀ ਉਹਦੀ ਮਰਜ਼ੀ ਨਾਲ ਹੋਣਾ। ਇਹ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ।
ਪ੍ਰਵਾਨ ਕਰਨਾ ਬਣਦਾ ਸੀ।
ਉਹ ਪ੍ਰਵਾਨ ਤਾਂ ਕਰਨਾ ਬਣਦਾ ਹੀ ਹੈ। ਜੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਹੈ ਤਾਂ ਉੱਥੇ ਤਾਂ ਤੁਸੀਂ ਨਿਮਾਣੇ ਸਿੱਖ ਹੋ ਕੇ ਜਾਂਦੇ ਹੋ, ਨੀਵੇਂ ਹੋ ਕੇ ਜਾਂਦੇ ਹੋ। ਉੱਥੇ ਆਪਣੇ ਅਹੁਦੇ ਨਾਲ ਲੈ ਕੇ ਜਾਓ, ਪ੍ਰਧਾਨਗੀਆਂ ਨਾਲ ਲੈ ਕੇ ਜਾਓ, ਫਿਰ ਤਾਂ ਗੱਲ ਬਣਦੀ ਹੋਣੀ ਹੈ। ਉੱਥੇ ਨੀਵਾਂ ਹੋ ਕੇ ਤਾਂ ਜਾਣਾ, ਆਪਾਂ ਕਹਿੰਦੇ ਹਾਂ ਨਿਮਾਣਾ ਹੋ ਕੇ ਸਿੱਖ ਹੋ ਕੇ ਚੱਲੇ ਹਾਂ ਅਸੀਂ।
ਇਹ ਵੀ ਮੰਗ ਜਿਹੜੀ ਬਣੀ ਹੋਈ ਹੈ, ਉਹ ਵੀ ਰਿਜ਼ਾਈਨ ਕਰਕੇ ਜਾਵੇ ਅਕਾਲ ਤਖਤ ਤੋਂ।
ਅਸੀਂ ਅਕਾਲ ਤਖਤ ਸਾਹਿਬ ਤੇ ਰਿਜ਼ਾਈਨ ਕਰਕੇ ਗਏ ਹਾਂ ਜੀ। ਅਸੀਂ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਪਣਾ ਦੇ ਕੇ ਆਏ ਲਿਖ ਕੇ, ਪਹਿਲਾਂ ਰਿਜ਼ਾਈਨ ਕਰਕੇ ਗਏ ਸੀ।